ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਛੇਹਰਟਾ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਇੱਕ ਔਰਤ ਸਮੇਤ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚਾਰ ਕਿਲੋ ਹੈਰੋਇਨ ਅਤੇ ਇੱਕ ਕਾਰ ਬਰਾਮਦ ਕੀਤੀ ਗਈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰ ਵਾਰਤਾ ਦੌਰਾਨ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ। ਚਾਰ ਕਿਲੋ ਹੀਰੋਇਨ ਤੇ ਛੇ ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ, ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਇਹ ਸਾਰੀ ਕਾਰਵਾਈ ਸਾਡੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦੇ ਸੁਪਰਵਿਜ਼ਨ ਕਰ ਰਹੇ ਸੀ ਡੀਸੀਪੀ ਜਗਜੀਤ ਵਾਲੀਆ ਜੀ, ਹਰਪਾਲ ਸਿੰਘ ਏਡੀਸੀਪੀ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ। ਇਹਦੇ 'ਚ ਅਹ, ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ, ਉਹ ਤਿੰਨ ਕਿਲੋ ਦੀ ਹੋਈ। ਉਹਦੇ ਚ ਵਿਸ਼ਾਲ ਸਿੰਘ ਹੈ ਇੱਕ ਬੰਦਾ, ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛੇਹਰਟੇ ਦਾ ਰਹਿਣ ਵਾਲਾ ਹੈ। ਇਸ ਤੋਂ ਬਾਅਦ ਦੋ ਹੋਰ ਅਕਿਊਜ਼ਡ ਫੜੇ ਗਏ, ਜਿਹਦਾ ਨਾਮ ਹੈ ਇੱਕ ਦਾ ਸੈਵਨ ਵੀਰ ਸਿੰਘ। ਜਿਹੜਾ ਸੈਵਨ ਵੀਰ ਦੇ ਖਿਲਾਫ ਪਹਿਲਾਂ ਵੀ ਅਮ- ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, ਪੱਚੀ ਸਾਲ ਇਹਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ, ਅੱਠਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦੀਦਾਰ ਸਿੰਘ ਏਲੀਅਸ ਕਾਲੀ, ਪੰਜਾਹ ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ ਹੈ, ਲੇਬਰ ਦਾ ਕੰਮ ਕਰਦਾ ਹੈ। ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਅ, ਦੂਜੇ ਅ, ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ, ਅ, ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛੇਹਰਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਆਪਾਂ, ਉਹਦੇ ਨਾਲ ਹੈ। ਉਹਦੇ ਨਾਲ ਰ- ਹਰਜੀਤ ਏਲੀਅਸ ਜੀਤਾ, ਇਹ ਸ਼ੇਰਸ਼ਾਹ ਸੂਰੀ ਰੋਡ ਛੇਹਰਟਾ ਦਾ, ਜੱਜ ਸਿੰਘ, ਇਹ ਇਹ ਵੀ ਗੁਰੂ ਕੀ ਵਡਾਲੀ ਦਾ, ਇਹ ਫੜੇ ਗਏ ਆ। ਹਰਜੀਤ ਅ, ਜਿਹੜਾ ਜੀਤਾ ਹੈ, ਇਹਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਹੈ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ। ਜਿਹੜੀ ਮੋਡਸ ਆਪਰੈਂਡੀ ਸੈਵਨ ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ, ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ, ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ, ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ, ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਹੈ, ਉਹਦੀ ਕੋਠੀ ਉਹ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫ੍ਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ।